ਹੈ ਪਹਿਲੇ ਤੋਂ? ਹਾਂ, 10 ਸਾਲ ਹੋ ਗਏ।
10ਵੀਂ ਚ ਸਰ ਹੁਣੇ।
ਕੀ ਨਾਮ ਹੈ ਗੁੜੀਆ ਤੇਰਾ? ਇੰਟੈਲੀਜੈਂਟ ਹੋ। ਤਨਵੀਰ, ਇੱਧਰ ਆ।
ਆਜਾ ਤਨਵੀਰ, ਆ ਜਾ ਬੇਟਾ, ਆ ਜਾ।
ਤੇਰਾ ਟੈਸਟ ਹੀ ਲੈ।
ਅਮਲਜੀਤ ਜੀ।
ਇਹ ਛੱਡ ਦੇ ਬੇਟਾ, ਪਕੜੋ, ਸਾਈਡ ਤੇ ਆ ਜਾ ਬੇਟਾ। ਚੱਲ ਬੇਟਾ, ਕਰੋ ਖਿੱਚ ਦੇ। ਕੀ ਬਾਤ ਹੈ।
ਵਿੱਚ ਇਹਨਾਂ ਨੇ ਫੇਰਾ ਪਾਇਆ ਹੈ, ਸੋ ਸਮੂਹ ਸਟਾਫ ਵੱਲੋਂ ਇਹਨਾਂ ਨੂੰ ਜੀ ਆਇਆਂ ਨੂੰ, ਇਹਨਾਂ ਦਾ ਇੱਥੇ ਪਹੁੰਚਣ ਉੱਤੇ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਹੀ ਸਤਿਕਾਰਯੋਗ ਪਿੰਡ ਚੰਦਪੁਰ ਬੇਲੇ ਦੇ ਸਾਰੇ ਹੀ ਮੋਤਬਰ ਮੇਰੀਆਂ ਮਾਤਾਵਾਂ, ਭੈਣਾਂ, ਨੌਜਵਾਨ ਵੀਰ, ਇਸ ਸਕੂਲ 'ਚ ਪੜ੍ਹਦੇ ਪਿਆਰੇ ਬੱਚੇ, ਸਕੂਲ ਦਾ ਸਟਾਫ, ਸਾਡੇ ਸਾਰੀ ਪੰਚਾਇਤ, ਸਰਪੰਚ ਸਾਹਿਬ, ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਮੇਰੇ ਸਾਥੀ ਜੀ ਆਪ ਜੀ ਦੇ ਕੋਲ 2022 ਚ ਆਏ ਸੀ ਇੱਕ ਮੌਕਾ ਮੰਗਣ ਲਈ ਕਿ ਸਾਨੂੰ ਇੱਕ ਮੌਕਾ ਦਿਓ, ਅਸੀਂ ਪੰਜਾਬ ਦੀ ਸੇਵਾ ਕਰਾਂਗੇ, ਇਸ ਮਹਾਨ ਗੁਰਨਗਰੀ ਦਸ਼ਮੇਸ਼ ਪਿਤਾ ਦੀ ਇਸ ਧਰਤੀ ਦੀ ਸੇਵਾ ਕਰਾਂਗੇ, ਸਰਕਾਰੀ ਸਕੂਲ ਠੀਕ ਕਰਾਂਗੇ, ਹਸਪਤਾਲ ਠੀਕ ਕਰਾਂਗੇ। ਤੁਸੀਂ ਮੈਨੂੰ ਮੌਕਾ ਦਿੱਤਾ ਇਸ ਇਲਾਕੇ ਦੀ ਨੁਮਾਇੰਦਗੀ ਕਰਨ ਦਾ ਤੇ ਨਾਲ ਹੀ ਮੈਂ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ ਪੰਜਾਬ ਦੇ ਇਤਿਹਾਸ ਵਿੱਚ ਤੇ ਸਿੱਖਿਆ ਵਰਗਾ ਮਹਿਕਮਾ ਮਿਲਿਆ। ਬਹੁਤ ਔਖਾ ਮਹਿਕਮਾ ਹੈ। ਮੇਰੇ ਤੋਂ ਪਹਿਲਾਂ ਹਰ ਮੰਤਰੀ ਇਸ ਮਹਿਕਮੇ ਤੋਂ ਭੱਜਦਾ ਸੀ, ਕਹਿੰਦੇ ਜੀ ਧਰਨੇ ਵਾਲਾ ਮਹਿਕਮਾ, ਬੱਚਿਆਂ ਦੀ ਕਦੀ ਕਿਸੇ ਨੇ ਗੱਲ ਨਹੀਂ ਕੀਤੀ ਅੱਜ ਤੱਕ। ਹਮੇਸ਼ਾ ਸਿਰਫ ਧਰਨਿਆਂ ਦੀ ਗੱਲ ਹੋਣੀ, ਕੋਈ ਪੋਜ਼ਿਟਿਵ ਗੱਲ ਨਹੀਂ ਹੋਣੀ। ਇਹ ਸਾਡੀ ਮਿਹਨਤ ਹੈ ਜੀ। ਅੱਜ ਤੇ ਸਕੂਲਾਂ ਦਾ ਬੁਰਾ ਹਾਲ ਸੀ, ਸਕੂਲਾਂ ਦੇ ਵਿੱਚ ਚਾਰ ਦੀਵਾਰੀ ਨਹੀਂ ਸੀ, ਛੱਪੜ, ਬਾਥਰੂਮਾਂ ਦੀ ਕੰਡੀਸ਼ਨ ਮਾੜੀ, ਬੱਚੇ ਥੱਲੇ ਬੈਠਦੇ ਸੀ। ਅੱਜ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ ਚਾਰ ਦੀਵਾਰੀ ਹੈ ਜੀ। ਪੰਜਾਬ 'ਚ 20,000 ਸਕੂਲ ਹੈ। ਪੰਜਾਬ ਦੇ ਵਿੱਚ ਕੋਈ ਵੀ ਬੱਚਾ ਜ਼ਮੀਨ ਤੇ ਨਹੀਂ ਬੈਠਦਾ। ਹਰ ਸਕੂਲ 'ਚ ਸਾਫ਼ ਸੁਥਰਾ ਬਾਥਰੂਮ ਹੈ। 17,000 ਸਕੂਲਾਂ 'ਚ ਵਾਈਫਾਈ ਹੈ। ਵੱਡੇ ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ। ਕੀਰਤਪੁਰ ਸਾਹਿਬ ਜਾ ਕੇ ਚੈੱਕ ਕਰ ਲਓ ਜੀ, 12 ਕਰੋੜ ਦੀ ਲਾਗਤ ਨਾਲ ਉਹ ਸਕੂਲ ਬਣ ਰਿਹਾ। ਸਿਕਿਉਰਿਟੀ ਗਾਰਡ ਵੀ ਹੈ, ਕੈਂਪਸ ਮੈਨੇਜਰ ਹੈ, ਲਿਫਟ ਲੱਗਣੀ, ਆਡੀਟੋਰੀਅਮ ਲੱਗਣਾ, ਦਿਨ ਰਾਤ ਉੱਥੇ ਕੰਮ ਚੱਲਦਾ ਪਿਆ। ਪਰਸੋਂ ਦੂਜੀ ਮੰਜ਼ਿਲ ਦਾ ਲੈਂਟਰ ਪੈ ਗਿਆ। ਅਗਲੇ 5-6 ਮਹੀਨੇ ਚ ਉਹ ਸਕੂਲ ਤੁਹਾਨੂੰ ਦਿਖਾਵਾਂਗੇ ਤੇ ਗਰੰਟੀ ਦਵਾਂਗੇ ਕਿ ਰੋਪੜ ਜ਼ਿਲ੍ਹੇ ਦਾ ਕੋਈ ਪ੍ਰਾਈਵੇਟ ਸਕੂਲ ਉਹਦਾ ਮੁਕਾਬਲਾ ਕਰਕੇ ਦਿਖਾ ਦੇਵੇ। ਮੈਨੂੰ ਮੈਡਮ ਮਿਲੇ ਜੀ, ਤੁਹਾਡੇ ਸਕੂਲ ਦੇ ਵਿੱਚ ਅਨੰਦਪੁਰ ਸਾਹਿਬ ਤੋਂ ਕੰਮ ਕਰਦੇ ਆ, ਇਹਨਾਂ ਨੂੰ ਪੁੱਛ ਲਿਓ। 12,700 ਦੇ ਲਗਭਗ ਟੀਚਰ ਸੀ।
ਕਿਸੇ ਦੀ ਤਨਖਾਹ 5000, ਕਿਸੇ ਦੀ 6000, ਕਿਸੇ ਦੀ 7000, ਅੱਜ ਤਿੰਨ ਗੁਣਾ ਤਨਖਾਹਾਂ ਕਰਤੀਆਂ। ਸਨਮਾਨ ਦਿੱਤਾ, ਵੱਖਰਾ ਦਿੱਤਾ। ਅਵਾਰਡ ਲਈ ਅਪਲਾਈ ਨਹੀਂ ਕਰ ਸਕਦੇ ਸੀ, ਬਰਾਬਰ ਕੰਮ ਕਰਦੇ ਸੀ, ਕਹਿੰਦੇ ਨਹੀਂ, ਤੁਸੀਂ ਤਾਂ ਕੱਚੇ ਹੋ, ਤੁਸੀਂ ਥੋੜੀ ਅਵਾਰਡ ਲਈ ਅਪਲਾਈ ਕਰ ਸਕਦੇ ਹੋ। ਮੈਂ ਕਿਹਾ ਇੱਜ਼ਤ ਵੀ ਬਹਾਲ, ਤਿੰਨ ਗੁਣਾ ਤਨਖਾਹਾਂ ਵੀ, ਤੇ ਹੁਣ ਪੰਜ ਅਵਾਰਡ ਹਰ ਸਾਲ ਸਪੈਸ਼ਲ ਸਿਰਫ ਸਾਡੇ ਸਿੱਖਿਆ ਪ੍ਰੋਵਾਈਡਰਸ ਤੇ ਬਾਕੀ ਕੈਟਾਗਰੀ ਲਈ ਹੈ। ਉਹਨਾਂ ਦੀ ਮਿਹਨਤ ਦਾ ਮੁੱਲ ਮੋੜੀਏ। ਨਵੀਆਂ ਭਰਤੀਆਂ, ਜਿਵੇਂ ਇਸ ਮੰਚ ਤੋਂ ਕਿਹਾ ਗਿਆ, ਨੌਕਰੀਆਂ ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀ ਭਰਤੀਆਂ ਨਿਕਲਦੀਆਂ, ਹਾਂ ਮਿਲਣਗੀਆਂ ਮੈਰਿਟ ਨਾਲ। ਮੈਂ ਚਾਹ ਕੇ ਆਪਣੇ ਕਿਸੇ ਰਿਸ਼ਤੇਦਾਰ, ਆਪਣੇ ਕਿਸੇ ਪਾਰਟੀ ਵਰਕਰ ਨੂੰ ਨਹੀਂ ਰਖਵਾ ਸਕਦਾ। ਜਿਹੜਾ ਬੱਚਾ ਪੜੂਗਾ, ਉਸ ਨੂੰ ਮਿਲੂ। ਆਪ ਜੀ ਦੇ ਪਿੰਡ ਦੇ ਵਿੱਚ ਅੱਜ 10 ਲੱਖ ਰੁਪਇਆ ਮੈਂ ਹੋਰ, ਤੇ ਮੇਰੀ ਨੌਜਵਾਨਾਂ ਨੂੰ ਬੇਨਤੀ ਹੈ, ਪੈਸੇ ਅਸੀਂ ਪਾ ਦਿੱਤੇ, ਉਹ ਗਰਾਊਂਡ ਹੋਰ ਪਾ ਦਿੱਤੇ ਆ, ਉਹ ਗਰਾਊਂਡ ਬਣਾਇਓ ਜੋ ਤੁਹਾਨੂੰ ਰਿਕੁਆਇਰਮੈਂਟ ਹੈ। ਆ ਕੇ ਚੈੱਕ ਕਰਨਾ, ਜੇ ਗਰਾਊਂਡ ਬਣਨ ਤੋਂ ਬਾਅਦ ਬੱਚੇ ਜਿੱਥੇ ਨਾ ਖੇਡਦੇ ਹੋਏ ਤਾਂ ਤੁਸੀਂ ਦੇਖਿਓ ਫਿਰ। ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਅਸੀਂ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ, ਪੁਲਿਸ ਆਪਣਾ ਕੰਮ ਕਰ ਰਹੀ ਹੈ, ਹੁਣ ਲੋੜ ਹੈ ਸਾਡੇ ਜਵਾਨੀ ਨੂੰ ਗਰਾਊਂਡਾਂ 'ਚ ਲੈ ਕੇ ਆਉਣ ਦੀ। ਸਾਡੇ ਮੈਂ ਦੇਖਿਆ ਮਹਿੰਦਲੀ ਵਾਲੇ ਸਰਪੰਚ ਸਾਹਿਬ ਬੈਠੇ ਆ, ਵੱਡੇ ਲੀਡਰ ਹੋਏ ਉਸਥੋਂ ਕਾਂਗਰਸ ਪਾਰਟੀ ਤੋਂ, ਕਦੀ ਡੱਕਾ ਨਹੀਂ ਤੋੜਿਆ ਪਿੰਡ ਦੇ ਵਿੱਚ। ਕੱਲ ਮੈਂ ਉੱਥੇ ਚੰਗਰ ਇਲਾਕੇ ਸੀਗਾ, ਪਿੰਡ ਦੇ ਪਿੰਡ ਚੋਂ ਲੰਘਿਆ, ਦਲੇਰ ਸਿੰਘ ਮਹਿੰਦਲੀ ਸਰਪੰਚ ਸਾਹਿਬ, ਇਨੀ ਪਿੰਡ ਦੇ ਵਿੱਚ ਗਰਾਊਂਡ ਬਣਾ ਦਿੱਤਾ, ਪਿੰਡ ਦੇ ਵਿੱਚ ਨਵੀਆਂ ਗਲੀਆਂ ਬਣ ਰਹੀਆਂ। ਇੱਕ ਆਮ ਘਰ ਦੇ ਸਰਪੰਚ ਨੇ ਅੱਜ ਉੱਥੇ ਕੱਲ ਬੱਚੇ ਇੰਨੇ ਖੁਸ਼ ਸੀਗੇ, ਮੈਂ ਦੇਖਿਆ ਇੰਨੇ ਖੁਸ਼ ਸੀਗੇ ਬੱਚੇ ਕਿ ਉਹਨਾਂ ਨੂੰ ਹੁਣ ਗਰਾਊਂਡ ਮਿਲ ਗਿਆ। ਆਪਣੇ ਆਪ ਕੋਈ ਬੱਚਾ ਜਿਹੜਾ ਹੈ ਉਹ ਗਲਤ ਰਾਹ ਤੇ ਜਾਊਗਾ ਹੀ ਨਹੀਂ ਜਦੋਂ ਆਪਾਂ ਗਰਾਊਂਡ ਦੇਵਾਂਗੇ। ਤਾਂ ਆਪਣੇ ਕੋਲ ਖੁੱਲਾ ਮੈਦਾਨ ਹੈ ਤੇ ਪਲੱਸ ਇੱਥੇ ਟੂਰਨਾਮੈਂਟ ਹੁੰਦਾ, ਚਾਹੇ ਪੈਸੇ ਹੋਰ ਲੈ ਲਿਓ, ਸਾਰੇ ਪਿੰਡ ਦੀ ਆਪਸੀ ਸਹਿਮਤੀ ਨਾਲ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੱਡਾ ਪਹਾੜ ਵਰਗਾ ਦਿਲ ਕਰ ਲਿਓ, ਪਿੰਡ ਦੇ ਕੰਮ ਹੋਣੇ ਚਾਹੀਦੇ ਆ। ਤੁਹਾਨੂੰ ਸ਼ਰਤ ਇਹ ਰੱਖ ਲਿਓ, ਸ਼ਰਤ ਰੱਖ ਲਿਓ ਜੇ ਅੱਛਾ ਯਾਰ ਮੈਨੂੰ ਨਹੀਂ, ਤੁਹਾਨੂੰ ਲੱਗਦਾ ਕਿ ਹਾਂ ਹਰਜੋਤ ਬੈਂਸ ਦੀ ਬੱਲੇ ਬੱਲੇ ਹੋ ਜੂਗੀ, ਕਿਸੇ ਕਾਂਗਰਸੀ ਨੂੰ ਸ਼ੱਕ ਹੈ, ਮੈਂ ਵਾਅਦਾ ਕਰਦਾ ਮੇਰਾ ਨਾਮ ਨਾ ਲਿਖਿਓ, ਮੈਨੂੰ ਬੁਲਾਇਓ ਨਾ, ਪਰ ਪਿੰਡ ਦਾ ਕੰਮ ਕਰਾ ਲਓ, ਪਿੰਡ ਦੇ ਨੌਜਵਾਨਾਂ ਨੂੰ ਗਰਾਊਂਡ ਦੇ ਦਿਓ। ਇਸ ਤੋਂ ਬਾਅਦ ਕੋਈ ਮੰਤਰੀ, ਕੋਈ ਲੀਡਰ ਕੁਝ ਕਹਿ ਨਹੀਂ ਸਕਦਾ। ਤੁਹਾਡੇ ਮੰਚ ਤੋਂ ਟੀਚਰ ਨੇ ਬੋਲਿਆ, ਤੁਸੀਂ ਆਪ ਪੁੱਛ ਲਿਓ, ਜਿੰਨੇ ਪੈਸੇ ਕਹੋਗੇ। ਪਹਿਲੀ ਵਾਰੀ ਹੈ ਜੀ ਐਦਾਂ ਦਾ, ਨਾ ਤੁਹਾਨੂੰ ਐਦਾਂ ਦਾ ਬੰਦਾ ਮਿਲਣਾ। ਜਦੋਂ ਮਰਜ਼ੀ ਆ ਜਾਓ ਘਰੇ, ਕਿਸੇ ਨੂੰ ਇਹ ਨਹੀਂ ਪੁੱਛੀਦਾ ਵੀ ਹਾਂ ਕੌਣ ਕਿਹਨੂੰ ਲੈ ਕੇ ਆਏ ਹੋ। ਰਾਹ ਦੇ ਵਿੱਚ ਕਿਤੇ ਹੱਥ ਦੇ ਕੇ ਰੋਕ ਲਓ। ਇੱਕੋ ਹੀ ਸੁਪਨਾ, ਇਸ ਧਰਤੀ ਦੀ ਸੇਵਾ ਕਰਨੀ। ਜੇ ਤੁਸੀਂ ਸਾਡਾ ਲਾਹਾ ਨਹੀਂ ਲੈ ਸਕਦੇ ਫਿਰ ਕੋਈ ਫਾਇਦਾ ਨਹੀਂ। ਇਸ ਕਰਕੇ ਬੇਨਤੀ ਹੈ ਤੁਹਾਨੂੰ। ਦੂਜੀ ਇਹ ਵੀ ਬੇਨਤੀ ਹੈ, ਸਕੂਲਾਂ ਦੇ ਵਿੱਚ ਮੈਂ ਹਾਈ ਸਕੂਲ ਨੂੰ ਵੀ ਹੋਰ ਗ੍ਰਾਂਟ ਪਾ ਦਿੰਦਾ, ਸਿਰਫ 37 ਬੱਚੇ ਆ, 7 ਟੀਚਰ ਹੈ। ਆਪਾਂ ਉਹ ਵਾਲੇ ਸਕੂਲ ਤਾਂ ਬਹੁਤ ਦੱਸਦੇ ਆ, ਵੱਡੀ ਵੱਡੀ ਖਬਰਾਂ ਲਾ ਦਿੰਦੇ ਆ ਕਿ ਹਾਂਜੀ ਜੀ ਟੀਚਰ ਹੈ ਨਹੀਂ। ਆ ਵੀ ਤਾਂ ਪਤਾ ਹੋਣਾ ਚਾਹੀਦਾ ਨਾ, 37 ਬੱਚੇ, 7 ਟੀਚਰ। ਤੁਸੀਂ ਇਹਨਾਂ ਦੀ ਤਨਖਾਹ ਦੇ ਨਾਲ ਕਰ ਇੱਕ ਇੱਕ ਦੇ ਉੱਤੇ ਜੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜੂਗੀ, ਇੱਕ ਇੱਕ ਬੱਚੇ ਤੇ ਕਿੰਨਾ ਪੈਸਾ ਖਰਚ ਹੋ ਰਿਹਾ ਸੀ।
ਉਹਨੂੰ ਜੇ ਤੁਸੀਂ ਮਹੀਨੇ ਦੇ ਨਾਲ ਡਿਵਾਈਡ ਕਰ ਲਓ ਨਾ, ਤਾਂ ਆਪਾਂ ਜੇ ਇਲਾਕੇ ਦਾ, ਮੋਹਾਲੀ ਦਾ ਵੀ ਸਭ ਤੋਂ ਮਹਿੰਗਾ ਸਕੂਲ ਲੈ ਲਈਏ ਬੱਚਿਆਂ ਲਈ, ਤਾਂ ਵੀ ਪੈਸੇ ਬਚਦੇ। ਆਪਣੇ ਬੱਚਿਆਂ ਨੂੰ ਅਸੀਂ ਸਰਕਾਰੀ ਸਕੂਲ ਠੀਕ ਕਰ ਰਹੇ ਹਾਂ। ਉਹ ਕਹਿੰਦੇ ਸੀ ਅੱਗੇ ਲੀਡਰਾਂ ਦੇ ਬੱਚੇ ਜੀ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹਦੇ। ਆਹ ਸਾਡੇ ਚੇਅਰਮੈਨ ਸਾਹਿਬ ਬੈਠੇ ਆ ਮਾਰਕੀਟ ਕਮੇਟੀ ਦੇ, ਇਹਨਾਂ ਦੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਆ, ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ। ਮੈਂ ਪਿਛਲੇ ਪਿੰਡ ਗਰਦਲੇ ਜਾ ਕੇ ਆਇਆ, ਗਰਦਲੇ ਦੇ ਸਰਪੰਚ ਨੇ ਆਪਣੇ ਬੱਚੇ ਸਰਕਾਰੀ ਸਕੂਲ 'ਚ ਪਾਤੇ। ਸਾਡੇ ਇੱਕ ਸਰਪੰਚ ਸਾਹਿਬ ਹੈ ਸੇਖੋਂ ਸਾਹਿਬ, ਰਾਏਪੁਰ ਪੱਟੀ ਪਿੰਡ ਤੋਂ, ਉਹਨੇ ਆਪਣੇ ਬੱਚੇ ਸਰਕਾਰੀ ਸਕੂਲ 'ਚ ਪਾਤੇ। ਇਹ ਬਦਲਾਵ ਹੈ ਤੇ ਮੇਰੀ ਜ਼ਿੰਮੇਵਾਰੀ। ਮੈਂ ਵੀ ਨਹੀਂ ਕਹਿੰਦਾ ਕਿ ਸਾਰਾ ਕੁਝ ਜੇ ਠੀਕ ਹੋ ਗਿਆ, ਅਜੇ ਬਹੁਤ ਕਮੀਆਂ ਹੋਣਗੀਆਂ, 20 ਇੰਨੇ ਸਾਲਾਂ ਦਾ ਜੇ ਉਲਝੀਆਂ ਹੋਈਆਂ ਤਾਣੀਆਂ ਨੇ, ਪਰ ਕਰ ਤਾਂ ਕਰ ਰਹੇ ਆ ਨਾ ਜੀ। ਤੁਸੀਂ ਆਪਣੇ ਅਧਿਆਪਕਾਂ ਨੂੰ ਪੁੱਛੋ, ਇਹਨਾਂ ਨੂੰ ਹੋ ਸਕਦਾ ਅੱਜ ਮੈਂ ਆਇਆ, ਇਹਨਾਂ ਦੇ ਵੱਡੇ ਅਫਸਰ ਆਏ ਆ, ਡਰ ਕੇ ਕਹਿ ਦੇਣ ਹਾਂ ਹਾਂ, ਬੰਦ ਕਮਰੇ 'ਚ ਪੁੱਛ ਲਿਓ ਜਾ ਕੇ। ਲਗਾਤਾਰ ਸੁਧਾਰ ਕਰ ਰਹੇ। ਇੱਕਦਮ ਤਾਂ ਕੋਈ ਜਾਦੂ ਦੀ ਛੜੀ ਕਿਸੇ ਕੋਲ ਵੀ ਹੈ ਨਹੀਂ ਕਿ ਐ ਘੁਮਾਵਾਂ ਮੈਂ ਤੇ ਸਾਰਾ ਕੁਝ ਠੀਕ ਹੋ ਜੇ, ਨਹੀਂ। ਪਰ ਹਾਂ, ਮਿਹਨਤ ਲੱਗੇ ਹੋਏ ਆ, ਸਿਰ ਸੀਸ ਝੁਕਾ ਕੇ ਨਿਮਰਤਾ ਦੇ ਨਾਲ, ਇਮਾਨਦਾਰੀ ਨਾਲ ਲੱਗੇ ਆ। ਤੇ ਇਹੀ ਬੇਨਤੀ ਹੈ ਕਿ ਅਗਲੀ ਵਾਰੀ ਜਦੋਂ ਤੁਹਾਡੇ ਪਿੰਡ ਆਵਾਂ ਤਾਂ ਇਸ ਪਿੰਡ ਦਾ ਗਰਾਊਂਡ ਜਿਹੜਾ ਹੈ ਉਹ ਐਨ ਚਮਕਦਾ ਹੋਵੇ। ਉਧਰਲੇ ਪਾਸੇ ਦੀ ਚਾਰ ਦੀਵਾਰੀ ਜਿਹੜੀ ਹੈ ਉਹਦੀ ਡਿਮਾਂਡ ਭੇਜ ਦਿਓ, ਉਹਦੇ ਵੀ ਪੈਸੇ ਪਾ ਦਾਂਗੇ ਤਾਂ ਕਿ ਇੱਧਰਲੇ ਪਾਸੇ ਬਣ ਗਈ ਚਾਰ ਦੀਵਾਰੀ, ਉੱਥੇ ਹੈ ਪਰ ਉਹ ਹਜੇ ਥੋੜੀ ਜਿਹੀ ਨੀਵੀਂ ਹੈ, ਉਹਨੂੰ ਵੀ ਦੁਬਾਰਾ ਆਪਾਂ ਇਹ ਉੱਚੀ ਚੱਕ ਕੇ ਬਣਾ ਲਈ ਤਾਂ ਕਿ ਸਕੂਲ 'ਚ ਕੋਈ ਕਮੀ ਨਾ ਰਵੇ। ਸਾਰੇ ਟੀਚਰਸ ਦਾ ਮੈਂ ਦੇਖ ਰਿਹਾ ਸੀ, ਸਾਡੇ ਮੈਡਮ ਬਹੁਤ ਪਿਆਰ ਨਾਲ ਬੱਚਿਆਂ ਨੂੰ ਆਈਟਮ ਤਿਆਰ ਕਰਵਾ ਰਹੇ ਸੀ, ਬਹੁਤ ਵਧੀਆ। ਇਦਾਂ ਹੀ ਇਹ ਬੱਚੇ ਰੱਬ ਰੂਪ ਹੈ, ਸਾਡੇ ਹਿੱਸੇ, ਸਾਡੇ ਸਾਰਿਆਂ ਦੇ ਹਿੱਸੇ ਇਹ ਮਹਾਨ ਸੇਵਾ ਹੀ ਹੈ। ਇਦਾਂ ਹੀ ਆਪਾਂ ਇਹਨਾਂ ਬੱਚਿਆਂ ਦੇ ਭਵਿੱਖ ਲਈ ਦਿਨ ਰਾਤ ਕੰਮ ਕਰਨਾ। ਸਭ ਦਾ, ਸਾਰੇ ਪਿੰਡ ਵਾਸੀਆਂ ਦਾ, ਸਮੂਹ ਪੰਚਾਇਤ ਦਾ, ਸਾਰੇ ਨੌਜਵਾਨ ਵੀਰਾਂ ਦਾ, ਸਾਰੇ ਸਿੱਖਿਆ ਮਹਿਕਮਾ ਦਾ, ਸਭ ਦਾ ਸਟਾਫ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨੀ ਗਰਮੀ ਦੇ ਵਿੱਚ ਜਿਹੜਾ ਹੈ ਇਸ ਪ੍ਰੋਗਰਾਮ 'ਚ।